ਜਦੋਂ ਹੀ ਆਪਾਂ ਧਿਆਨ ਕਰਦੇ ਹਾਂ, ਸਿਮਰਨ ਕਰਦੇ ਹਾਂ ਜਾਂ ਬਾਣੀ ਨੂੰ ਪੜ੍ਹਦੇ ਹਾਂ, ਸਾਡੇ ਮਨ ਦੇ ਵਿੱਚ ਇੱਕੋ ਇੱਕ ਸਵਾਲ ਆਉਂਦਾ ਕਿ ਦਸਮ ਦੁਆਰ ਤੋਂ ਅੱਗੇ ਕੀ ਹੈ? ਕੀ ਹੁੰਦਾ ਹੈ ਜਦੋਂ ਦਸਮ ਦੁਆਰ ਖੁੱਲ੍ਹ ਜਾਂਦਾ? ਇਹ ਸਵਾਲ ਤਾਂ ਪਹਿਲਾਂ ਹੀ ਪੈਦਾ ਹੋ ਜਾਊਗਾ, ਪਰ ਇਹਦਾ ਜਵਾਬ ਅੱਗੇ ਜਾ ਕੇ ਮਿਲੇਗਾ। ਤੁਹਾਡੇ ਨਾਲ ਵੀ ਕਦੀ ਨਾ ਕਦੀ ਅਜਿਹਾ ਹੋਇਆ ਹੋਣਾ ਕਿ ਜਦੋਂ ਆਪਾਂ ਧਿਆਨ ਦੇ ਵਿੱਚ ਬੈਠਦੇ ਹਾਂ, ਮਨ ਦੇ ਵਿੱਚ ਇੱਕ ਫੁਰਨਾ ਜ਼ਰੂਰ ਆਉਂਦਾ, ਜਾਂ ਆਪਾਂ ਸੰਤਾਂ ਮਹਾਂਪੁਰਸ਼ਾਂ ਦੇ ਕੋਲ ਵੀ ਬੈਠਦੇ ਹਾਂ ਤਾਂ ਆਪਣਾ ਦਿਲ ਕਰਦਾ ਕਿ ਉਹਨਾਂ ਨੂੰ ਪੁੱਛੀਏ ਕਿ ਇਸ ਤੋਂ ਅੱਗੇ ਕੀ ਹੈ। ਜੇ ਕਿਸੇ ਜੀਵ ਦਾ ਦਸਮ ਦੁਆਰ ਖੁੱਲ੍ਹ ਜਾਂਦਾ ਤਾਂ ਕੀ ਹੁੰਦਾ ਹੈ? ਸੰਸਾਰ ਦੇ ਵਿੱਚ ਵਿਚਰਦੇ ਵਿਚਰਦਿਆਂ ਜੀਵ ਦਾ ਦਿਲ ਕਰਦਾ, ਮਨ ਕਰਦਾ ਕਿ ਮੈਂ ਵੀ ਧਿਆਨ ਕਰਾਂ, ਕਿਉਂਕਿ ਅੰਦਰ ਇੱਕ ਤੜਫ ਹੁੰਦੀ ਆ ਸਿਮਰਨ ਕਰਨ ਦੀ, ਸ਼ਾਂਤੀ ਨੂੰ ਲੱਭਣ ਦੀ। ਹੁਣ ਮਨ ਦੇ ਵਿੱਚ ਜਿਹੜੀ ਸ਼ਾਂਤੀ ਆ ਉਹ ਦੱਬੀ ਹੋਈ ਆ। ਜਦ ਤੱਕ ਸਾਡੇ ਵਿਚਾਰ ਚੱਲਦੇ ਆ ਉਹ ਸ਼ਾਂਤੀ ਦੱਬੀ ਰਹਿੰਦੀ ਆ। ਅਸੀਂ ਜਦੋਂ ਅਰਦਾਸਾਂ ਬੇਨਤੀਆਂ ਕਰਦੇ ਹਾਂ, ਗੁਰਮੁਖਾਂ ਦੀਆਂ ਸੰਗਤਾਂ ਕਰਦੇ ਹਾਂ, ਹੌਲੀ ਹੌਲੀ ਆਪਾਂ ਉਹ ਵਿਚਾਰਾਂ ਦਾ ਜਿਹੜਾ ਭਾਰ ਆ ਉਹਨੂੰ ਘਟਾਉਂਦੇ ਹਾਂ, ਬਾਡੀ ਨੂੰ ਵਿਚਾਰਾਂ ਤੋਂ ਥੋੜ੍ਹਾ ਪਰੇ ਰੱਖਦੇ ਹਾਂ। ਫਿਰ ਉਹ ਜਿਹੜੀ ਖੁਸ਼ੀ ਅੰਦਰ ਆ ਨਾ, ਉਹ ਝਲਕਾਰੇ ਮਾਰਦੀ ਆ। ਪਰ ਪ੍ਰੋਪਰ ਉਦੋਂ ਮਾਰੇਗੀ ਜਦੋਂ ਆਪਾਂ ਰੋਜ਼ਾਨਾ ਇੱਕ ਪੱਕਾ ਸਮਾਂ ਧਾਰ ਲਿਆ ਸਿਮਰਨ ਕਰਨ ਦਾ ਕਿ ਉਸ ਸਮੇਂ ਆਪਾਂ ਬੈਠ ਕੇ ਵਾਹਿਗੁਰੂ ਵਾਹਿਗੁਰੂ ਦਾ ਜਪ ਕਰਨਾ। ਉਹ ਜਪ ਇੰਨਾ ਪਰਪੱਕ ਹੋ ਜਾਂਦਾ ਕਿ ਵਿਚਾਰ ਪਰੇ ਹੋ ਜਾਂਦੇ, ਉਹ ਜਿਹੜੀ ਅੰਦਰੋਂ ਸ਼ਾਂਤੀ ਆ ਉਹ ਪ੍ਰਗਟ ਹੋ ਜਾਂਦੀ ਆ। ਹੁਣ ਜਿਹੜੀ ਉਹ ਸ਼ਾਂਤੀ ਪ੍ਰਗਟ ਹੋਈ ਆ ਉਹ ਸਾਡੇ ਮਨ ਦੇ ਉੱਥੇ ਜਗ੍ਹਾ ਬਣਨੀ ਸ਼ੁਰੂ ਹੋ ਜਾਂਦੀ ਆ। ਮਨ ਉਸ ਜਗ੍ਹਾ ਦੇ ਉੱਤੇ ਵਿਚਰਨਾ ਸ਼ੁਰੂ ਕਰ ਦਿੰਦਾ, ਜਿਹਨੂੰ ਆਪਾਂ ਕੀ ਕਵਾਂਗੇ ਵੀ ਧਿਆਨ ਦੇ ਵਿੱਚ ਵਿਚਰਦੇ ਹਾਂ। ਨਾ ਅਸੀਂ ਆਉਣ ਵਾਲੇ ਸਮੇਂ ਦਾ ਕੁਝ ਸੋਚਦੇ ਹਾਂ, ਨਾ ਬੀਤੇ ਹੋਏ ਸਮੇਂ ਬਾਰੇ ਕੁਛ। ਇੱਦਾਂ ਹੀ ਕਰਦੇ ਕਰਦੇ ਮਨ ਦਿਨ ਦਾ ਜ਼ਿਆਦਾ ਸਮਾਂ ਕਿੱਥੇ ਬਿਤਾਉਂਦਾ? ਉੱਪਰ ਥਿਰ ਘਰ ਦੇ ਵਿੱਚ, ਜਿਹਨੂੰ ਦਸਮ ਦਵਾਰ ਵੀ ਆਪਾਂ ਕਹਿ ਦਈਏ। ਉਸ ਦਰ 'ਤੇ ਜਾ ਕੇ ਲਗਾਤਾਰ ਭਗਤੀ ਕਰਦਾ। ਹੁਣ ਪਹਿਲੀ ਗੱਲ ਤਾਂ ਇਹ ਕਿ ਇਸ ਦਰ ਨੂੰ ਆਪਾਂ ਕਿਸੇ ਵੀ ਜ਼ੋਰ ਦੇ ਨਾਲ, ਫਰਮਾਇਸ਼ ਦੇ ਨਾਲ ਨਹੀਂ ਖੋਲ੍ਹ ਸਕਦੇ, ਪੈਸੇ ਨਾਲ ਵੀ ਨਹੀਂ ਖੋਲ੍ਹ ਸਕਦੇ। ਪੈਸਾ ਕਿਹਨੂੰ ਦੇਵਾਂਗੇ? ਕਿਸੇ ਨੂੰ ਨਹੀਂ। ਕੋਈ ਜੀਵ ਉੱਥੇ ਨਿਰਵਿਚਾਰ ਹੋ ਕੇ ਬੈਠੇਗਾ, ਨਾਮ ਨੂੰ ਸੁਣੇਗਾ, ਮਾਲਕ ਫਿਰ ਕਿਰਪਾ ਕਰਦੇ ਨੇ, ਉਹ ਦਸਮ ਦੁਆਰ ਖੁੱਲ੍ਹਦਾ ਹੈ। ਹੁਣ ਉਸ ਦਸਮ ਦੁਆਰ ਦੇ ਅੱਗੇ ਕੀ ਹੈ? ਦਸਮ ਦੁਆਰ ਤੋਂ ਅੱਗੇ ਜੋ ਵੀ ਹੈ ਉਸ ਦਾ ਗੱਲਾਂ ਦੇ ਨਾਲ ਵਿਖਿਆਨ ਨਹੀਂ ਕੀਤਾ ਜਾ ਸਕਦਾ। ਪਰ ਜੀਵ ਨੂੰ ਦੋ ਸੰਸਾਰ ਦਿਖਣੇ ਸ਼ੁਰੂ ਹੋ ਜਾਂਦੇ। ਇੱਕ ਜੋ ਆਪਾਂ ਇੱਧਰਲੀਆਂ ਅੱਖਾਂ ਦੇ ਨਾਲ ਵੇਖਦੇ ਹਾਂ, ਇੱਕ ਹੋ ਗਿਆ ਆਪਣੇ ਮਨ ਦੀ ਅੱਖ।
ਦਸਮ ਦੁਆਰ, ਤੀਸਰਾ ਨੇਤਰ, ਆਗਿਆ ਚੱਕਰ। ਮਨ ਸੂਖਮ ਸੰਸਾਰ ਨੂੰ ਵੇਖਣਾ ਸ਼ੁਰੂ ਕਰ ਦਿੰਦਾ, ਜਿਹੜਾ ਕਿ ਹੁਣ ਆਪਾਂ ਨੂੰ ਇਹਨਾਂ ਅੱਖਾਂ ਦੇ ਨਾਲ ਨਹੀਂ ਦਿਖਾਈ ਦਿੰਦਾ। ਜਿਹੋ ਜਿਹਾ ਗੁਰਮੁਖ ਦੱਸਦੇ ਨੇ, ਇੱਧਰ ਸੰਸਾਰ ਹੈ, ਉੱਧਰ ਵੀ ਸਾਰਾ ਕੁਝ ਇੱਦਾਂ ਹੀ ਚੱਲਦਾ ਹੈ। ਪਰ ਜਿਸ ਜੀਵ ਦੀ ਅੱਖ ਖੁੱਲ੍ਹ ਗਈ ਹੈ, ਉਹ ਹੀ ਸੂਖਮ ਸੰਸਾਰ ਨੂੰ ਵੇਖ ਸਕਦਾ। ਮਨ ਹਮੇਸ਼ਾ ਆਨੰਦ ਸ਼ਾਂਤੀ ਦੇ ਨਾਲ ਭਰਿਆ ਰਹਿੰਦਾ। ਜਿਸ ਪਿਤਾ ਨੂੰ ਮਿਲਣ ਵਾਸਤੇ ਉਸਨੇ ਭਗਤੀ ਕੀਤੀ ਆ, ਉਸ ਪਿਤਾ ਨੂੰ ਮਿਲਦਾ ਆ, ਵੇਖਦਾ ਆ, ਗੱਲਾਂ ਕਰਦਾ ਆ, ਸੱਚਖੰਡ ਦੇ ਵਿੱਚ ਜਾਂਦਾ ਆ, ਸੂਖਮ ਰੂਪ ਦੇ ਵਿੱਚ ਐਸਟਰਲ ਟਰੈਵਲ ਵੀ ਕਰਦਾ ਆ, ਆਪਣੀ ਬਾਡੀ ਤੋਂ ਵੱਖ ਵੀ ਹੋ ਜਾਂਦਾ। ਹੋਰ ਵੀ ਬਹੁਤ ਕੁਝ ਜੀਵ ਦੇ ਅੰਦਰ ਪ੍ਰਗਟ ਹੋ ਜਾਂਦਾ, ਜਿਸ ਨੂੰ ਆਪਾਂ ਇਹ ਭਾਸ਼ਾ ਦੇ ਨਾਲ ਜੇ ਵਿਖਿਆਨ ਕਰੀਏ ਤਾਂ ਕਰਨਾ ਮੁਸ਼ਕਲ ਹੈ। ਬਾਣੀ ਦੇ ਵਿੱਚ ਸਾਰੀਆਂ ਹੀ ਗੱਲਾਂ, ਚੀਜ਼ਾਂ ਦੱਸੀਆਂ ਗਈਆਂ ਨੇ, ਇਸ ਕਰਕੇ ਆਪਾਂ ਬਾਣੀ ਨੂੰ ਵਿਚਾਰ ਕੇ ਪੜ੍ਹਨਾ। ਹੁਣ ਉਹ ਦਸਮ ਦਵਾਰ ਜੋ ਹੈ, ਉਹ ਗੁਰੂ ਦੇ ਸ਼ਬਦ ਤੋਂ ਬਿਨਾਂ ਨਹੀਂ ਖੁੱਲ੍ਹਦਾ, ਕਿਉਂਕਿ ਉੱਥੇ ਦਾ ਜਿਹੜਾ ਜਿੰਦਰਾ ਆ, ਉਹ ਮਾਲਕ ਨੇ ਲਾਇਆ। ਪੌਣ ਦਾ ਸੰਤੁਲਨ ਵਿਗੜਿਆ, ਨੇਤਰਾਂ ਦਾ ਸੰਤੁਲਨ ਵਿਗੜਿਆ, ਉੱਪਰ ਦੀ ਮਨ ਦੇ ਉੱਤੇ ਵਿਚਾਰਾਂ ਦੀ ਮੈਲ ਪੈ ਗਈ। ਹੁਣ ਜਿੰਨਾ ਆਪਾਂ ਸਿਮਰਨ ਕਰਾਂਗੇ, ਜਿੰਨਾ ਧਿਆਨ 'ਚ ਵਿਚਰਾਂਗੇ, ਮਨ ਦੀ ਮੈਲ ਉਤਰੇਗੀ ਤੇ ਫਿਰ ਉਹ ਦਰ ਖੁੱਲ੍ਹੇਗਾ। ਇਸ ਤਰ੍ਹਾਂ ਸੰਗਤ ਜੀ, ਜਿਵੇਂ ਇੱਧਰ ਇੱਕ ਸੰਸਾਰ ਹੈ ਜੋ ਇਹਨਾਂ ਅੱਖਾਂ ਦੇ ਨਾਲ ਆਪਾਂ ਨੂੰ ਦਿਖਾਈ ਦਿੰਦਾ, ਜੇ ਕਿਸੇ ਜੀਵ ਦੀ ਉਹ ਅੰਦਰਲੀ ਅੱਖ ਵੀ ਖੁੱਲ੍ਹ ਜਾਵੇ ਤਾਂ ਉਸ ਨੂੰ ਉਹ ਸੂਖਮ ਸੰਸਾਰ ਵੀ ਸਾਰਾ ਕੁਝ ਦਿਖਾਈ ਦਿੰਦਾ।